ਇਹਨਾਂ ਨੇ ਮੇਰਾ ਸੁਪਨਾ ਸਾਕਾਰ ਕਰਤਾ ਅਤੇ ਛੇਤੀ 90 ਡੇਜ਼ ਦੇ ਅੰਦਰ ਅੰਦਰ ਮੇਰਾ ਵੀਜ਼ਾ ਲਵਾਤਾ, ਜੋ ਕਿ ਇਹ ਕਲੇਮ ਕਰਦੇ ਨੇ ਵੀ 90 ਡੇਜ਼ ਦੇ ਵਿੱਚ ਵਿਦਇਨ ਅਸੀਂ ਵੀਜ਼ਾ ਲਵਾ ਦਿੰਦੇ ਹਾਂ ਸਪੋਜ਼ ਦਾ। ਅਸੀਂ ਉਹਨਾਂ ਦਾ ਵੀਜ਼ਾ ਵੀ ਇੱਥੇ ਵਿਜ਼ਨ ਗਰੁੱਪ ਤੋਂ ਲਵਾਇਆ ਸੀਗਾ ਅਤੇ ਪਹਿਲਾਂ ਹੋਰ ਵੀ ਵੀਜ਼ੇ ਵਿਜ਼ਨ ਗਰੁੱਪ ਤੋਂ ਲਵਾ ਚੁੱਕੇ ਹਾਂ। ਵਿਜ਼ਨ ਗਰੁੱਪ 'ਤੇ ਸਾਡਾ ਵਿਸ਼ਵਾਸ ਬਣ ਚੁੱਕਿਆ ਅਤੇ ਪਹਿਲਾਂ ਵੀ ਸਾਡੇ ਬਹੁਤ ਸਾਰੇ ਵੀਜ਼ੇ ਵਿਜ਼ਨ ਗਰੁੱਪ ਲਵਾ ਚੁੱਕੇ ਆ, ਜਿਨ੍ਹਾਂ ਦਾ 100% ਸਕਸੈਸ ਰੇਟ ਸਾਡੇ ਹਿਸਾਬ ਨਾਲ ਆਇਆ। ਪਹਿਲੀ ਵਾਰੀ ਮੇਰੇ ਕਜ਼ਨ ਦਾ ਵੀਜ਼ਾ ਸੀ, ਉਦੋਂ ਉਹਨਾਂ ਫਾਦਰ ਸਾਹਿਬ ਦੇ ਫਰੈਂਡ ਨੇ ਰੈਕਮੈਂਡ ਕੀਤਾ ਸੀ ਵੀ ਇੱਕ ਵਾਰੀ ਤੁਸੀਂ ਟਰਾਈ ਕਰੋ ਉੱਥੇ ਜਾ ਕੇ, ਅਤੇ ਉਹਨਾਂ ਦੀ ਪਹਿਲਾਂ ਵੀ ਰਿਫਿਊਜ਼ਲ ਸੀ, ਉਸ ਤੋਂ ਬਾਅਦ ਇਹਨਾਂ ਨੇ ਵੀਜ਼ਾ ਲਵਾਤਾ ਅਤੇ ਸੋ that ਸਾਡਾ ਵਿਸ਼ਵਾਸ ਬਣ ਗਿਆ ਇਹਨਾਂ 'ਤੇ।
ਕੋਈ ਪਹਿਲਾਂ ਰਿਫਿਊਜ਼ਲਸ ਜਾਂ ਕੁਝ ਸੀ?
ਨਹੀਂ, ਪਹਿਲਾਂ ਕੋਈ ਰਿਫਿਊਜ਼ਲ ਨਹੀਂ, ਫਰੈਸ਼ ਕੇਸ। ਹਾਂਜੀ, ਸਾਰਿਆਂ ਨੂੰ ਆਉਣਾ ਚਾਹੀਦਾ ਆਪਣਾ ਵੀਜ਼ਾ, ਜਿਨ੍ਹਾਂ ਦੇ ਰਿਫਿਊਜ਼ਲਸ ਵੀ ਨੇ, ਇੱਕ ਵਾਰੀ ਜ਼ਰੂਰ ਟਰਾਈ ਕਰਨਾ ਚਾਹੀਦਾ ਵਿਜ਼ਨ ਗਰੁੱਪ 'ਤੇ ਵਿਜ਼ਿਟ ਕਰਕੇ।
ਸੋ ਇੱਕ ਵਾਰ ਤੁਹਾਨੂੰ ਫਿਰ ਤੋਂ ਲੈ ਪਹੁੰਚੇ ਹਾਂ ਵਿਜ਼ਨ ਗਰੁੱਪ, ਜਿੱਥੇ ਸਾਰਿਆਂ ਦੇ ਸੁਪਨੇ ਸਾਕਾਰ ਹੁੰਦੇ ਆ ਬਾਹਰ ਜਾਣ ਦੇ। ਸੋ ਚਾਹੇ ਉਹ ਸਟੂਡੈਂਟ ਵੀਜ਼ਾ ਹੋਵੇ, ਚਾਹੇ ਹੋਵੇ ਸਪਾਊਸ ਵੀਜ਼ਾ, ਚਾਹੇ ਹੋਵੇ ਵਿਜ਼ਿਟਰ ਵੀਜ਼ਾ। ਸੋ ਅੱਜ ਇੱਕ ਹੋਰ ਵੀਜ਼ਾ ਆਇਆ ਹੈ, ਜਾਣਦੇ ਹਾਂ ਸਰ ਤੋਂ, ਸਪਾਊਸ ਕੋਲ ਚੱਲੇ ਨੇ, ਕਿਦਾਂ ਦਾ ਲੱਗ ਰਿਹਾ ਪਹਿਲਾਂ ਤਾਂ। ਸੋ ਸਵਾਗਤ ਕਰਦੇ ਹਾਂ ਪਹਿਲਾਂ ਤਾਂ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ma'am.
ਜੀ। ਸੋ ਕਿਦਾਂ ਦਾ ਲੱਗ ਰਿਹਾ ਪਹਿਲਾਂ?
ਬਹੁਤ ਵਧੀਆ ਲੱਗ ਰਿਹਾ ਅੱਜ ਵਿਜ਼ਨ ਗਰੁੱਪ ਤੋਂ ਵੀਜ਼ਾ ਲਵਾ ਕੇ, ਅਤੇ ਇਹਨਾਂ ਨੇ ਮੇਰਾ ਸੁਪਨਾ ਸਾਕਾਰ ਕਰਤਾ ਅਤੇ ਛੇਤੀ 90 ਡੇਜ਼ ਦੇ ਅੰਦਰ ਅੰਦਰ ਮੇਰਾ ਵੀਜ਼ਾ ਲਵਾਤਾ, ਜੋ ਕਿ ਇਹ ਕਲੇਮ ਕਰਦੇ ਨੇ ਵੀ 90 ਡੇਜ਼ ਦੇ ਵਿੱਚ ਵਿਦਇਨ ਅਸੀਂ ਵੀਜ਼ਾ ਲਵਾ ਦਿੰਦੇ ਹਾਂ ਸਪੋਜ਼ ਦਾ।
ਜੀ, ਸੋ ਲਗਵਾ ਵੀ ਦਿੱਤਾ ਹੈ। ਸੋ ਖੁਸ਼ੀ ਕਿੰਨੀ ਕੁ ਹੋ ਰਹੀ ਹੈ ਪਹਿਲਾਂ ਤਾਂ, ਸਪਾਊਸ ਕੋਲ ਜਾ ਰਹੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ।
ਜੀ, ਸੋ ਸਪਾਊਸ ਕਦੋਂ ਗਏ ਸੀ ਤੁਹਾਡੇ ਇੱਥੋਂ?
2 ਜਨਵਰੀ ਨੂੰ ਗਏ ਸੀਗੇ ਉਹ। ਜਨਵਰੀ ਇਨਟੇਕ ਦੇ ਵਿੱਚ 2 ਜਨਵਰੀ ਨੂੰ ਇੱਥੋਂ ਫਲਾਈਟ ਸੀਗੀ। ਅਤੇ ਪਹਿਲਾਂ ਵੀ ਅਸੀਂ ਉਹਨਾਂ ਦਾ ਵੀਜ਼ਾ ਵੀ ਇੱਥੋਂ ਵਿਜ਼ਨ ਗਰੁੱਪ ਤੋਂ ਲਵਾਇਆ ਸੀਗਾ ਅਤੇ ਪਹਿਲਾਂ ਹੋਰ ਵੀ ਵੀਜ਼ੇ ਵਿਜ਼ਨ ਗਰੁੱਪ ਤੋਂ ਲਵਾ ਚੁੱਕੇ ਹਾਂ।
ਅੱਛਾ, ਮਤਲਬ ਵਿਜ਼ਨ ਗਰੁੱਪ ਤੇ ਵਿਸ਼ਵਾਸ ਬਣ ਚੁੱਕਿਆ ਹੁਣ ਤੁਹਾਡਾ?
ਹਾਂਜੀ, ਬਿਲਕੁਲ, ਵਿਜ਼ਨ ਗਰੁੱਪ 'ਤੇ ਸਾਡਾ ਵਿਸ਼ਵਾਸ ਬਣ ਚੁੱਕਿਆ ਅਤੇ ਪਹਿਲਾਂ ਵੀ ਸਾਡੇ ਬਹੁਤ ਸਾਰੇ ਵੀਜ਼ੇ ਵਿਜ਼ਨ ਗਰੁੱਪ ਲਵਾ ਚੁੱਕੇ ਆ, ਜਿਨ੍ਹਾਂ ਦਾ 100% ਸਕਸੈਸ ਰੇਟ ਸਾਡੇ ਹਿਸਾਬ ਨਾਲ ਆਇਆ।
ਅੱਛਾ ਜੀ, ਤੁਹਾਡੇ ਸਾਹਮਣੇ 100% ਸਕਸੈਸ ਰੇਟ ਹੈ ਜੀ। ਸੋ ਪਤਾ ਕਿਵੇਂ ਲੱਗਿਆ ਸੀ ਪਹਿਲੀ ਵਾਰ ਜਦੋਂ ਆਏ ਸੀ ਵਿਜ਼ਨ ਗਰੁੱਪ?
ਪਹਿਲੀ ਵਾਰੀ ਮੇਰੇ ਕਜ਼ਨ ਦਾ ਵੀਜ਼ਾ ਸੀ, ਉਦੋਂ ਉਹਨਾਂ ਫਾਦਰ ਸਾਹਿਬ ਦੇ ਫਰੈਂਡ ਨੇ ਰੈਕਮੈਂਡ ਕੀਤਾ ਸੀ ਵੀ ਇੱਕ ਵਾਰੀ ਤੁਸੀਂ ਟਰਾਈ ਕਰੋ ਉੱਥੇ ਜਾ ਕੇ, ਅਤੇ ਉਹਨਾਂ ਦੀ ਪਹਿਲਾਂ ਵੀ ਰਿਫਿਊਜ਼ਲ ਸੀ, ਉਸ ਤੋਂ ਬਾਅਦ ਇਹਨਾਂ ਨੇ ਵੀਜ਼ਾ ਲਵਾਤਾ ਅਤੇ ਸੋ that ਸਾਡਾ ਵਿਸ਼ਵਾਸ ਬਣ ਗਿਆ ਇਹਨਾਂ 'ਤੇ।
ਜੀ, ਸੋ ਇਹਨਾਂ ਨੇ ਜਿੱਦਾਂ ਕਿਹਾ ਸੀ ਓਨੇ ਦਿਨ ਚ ਵੀਜ਼ਾ ਲਗਵਾਤਾ। ਸੋ ਕੋਈ ਪਹਿਲਾਂ ਰਿਫਿਊਜ਼ਲਸ ਜਾਂ ਕੁਝ ਸੀ?
ਨਹੀਂ, ਪਹਿਲਾਂ ਕੋਈ ਰਿਫਿਊਜ਼ਲ ਨਹੀਂ, ਫਰੈਸ਼ ਕੇਸ।
ਫਰੈਸ਼ ਕੇਸ ਹੀ ਸੀ। ਸੋ ਠੀਕ ਹੈ, ਸੋ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਆਉਣਾ ਚਾਹੀਦਾ ਵਿਜ਼ਨ ਗਰੁੱਪ?
ਹਾਂਜੀ, ਸਾਰਿਆਂ ਨੂੰ ਆਉਣਾ ਚਾਹੀਦਾ ਆਪਣਾ ਵੀਜ਼ਾ, ਜਿਨ੍ਹਾਂ ਦੇ ਰਿਫਿਊਜ਼ਲਸ ਵੀ ਨੇ, ਇੱਕ ਵਾਰੀ ਜ਼ਰੂਰ ਟਰਾਈ ਕਰਨਾ ਚਾਹੀਦਾ ਵਿਜ਼ਨ ਗਰੁੱਪ 'ਤੇ ਵਿਜ਼ਿਟ ਕਰਕੇ।
ਜੀ, ਸੋ ਇਹਨਾਂ ਦੇ ਨਾਲ ਇਹਨਾਂ ਦੇ ਫਾਦਰ ਵੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਮੁਬਾਰਕਾਂ ਬਹੁਤ ਬਹੁਤ।
ਮੁਬਾਰਕਾਂ ਜੀ।
ਜੀ, ਸੋ ਕਿਦਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ ਖੁਸ਼ੀ ਹੈ, ਸਾਡੇ ਬੱਚੇ ਦਾ ਵੀਜ਼ਾ ਆਇਆ, ਸਾਨੂੰ ਬਹੁਤ ਖੁਸ਼ੀ।
ਅੱਛਾ ਸਰ, ਤੁਸੀਂ ਮੈਨੂੰ ਇਹ ਚੀਜ਼ ਜ਼ਰੂਰ ਦੱਸਿਓ ਕਿ ਇੱਥੇ ਤੁਸੀਂ ਆਉਂਦੇ ਹੋ, ਤੁਹਾਨੂੰ ਕੋਈ ਟਾਲ ਮਟੋਲ ਤਾਂ ਨਹੀਂ ਕੀਤੀ ਗਈ ਇੱਥੇ?
ਨਹੀਂ, ਕਦੇ ਟਾਲ ਮਟੋਲ ਨਹੀਂ ਕੀਤਾ ਗਿਆ। ਜੇ ਸਰ ਹੁੰਦੇ ਆ ਤਾਂ ਪਹਿਲਾਂ ਹੀ ਦੱਸ ਦਿੱਤਾ ਜਾਂਦਾ ਵੀ ਨਹੀਂ ਹੁੰਦੇ, ਅਤੇ ਉਹ ਵੀ ਪਹਿਲਾਂ ਦੱਸ ਦਿੱਤਾ ਵੀ ਸਰ ਹੈ ਨਹੀਂ ਅੱਜ, ਤੁਹਾਨੂੰ ਆਉਣ ਦੀ ਲੋੜ ਨਹੀਂ।
ਸੋ ਅੱਜ ਸਰਪ੍ਰਾਈਜ਼ ਮਿਲਿਆ ਹੈ।
ਹਾਂਜੀ।
ਤੇ ਕਿੱਦਾਂ ਦਾ ਲੱਗਿਆ ਫਿਰ?
ਬਹੁਤ ਜ਼ਿਆਦਾ ਵਧੀਆ ਲੱਗਿਆ ਅਤੇ ਐਕਸਪਲੇਨ ਨਹੀਂ ਕਰ ਸਕਦੇ ਬਸ।
ਜੀ, ਉਹ ਦਿਖ ਰਿਹਾ ਤੁਹਾਡੇ ਫੇਸ ਤੇ। ਸੋ ਇਹਨਾਂ ਦਾ ਤਾਂ ਆ ਗਿਆ ਸਪਾਊਸ ਵੀਜ਼ਾ, ਇਹ ਤਾਂ ਜਾ ਰਹੇ ਨੇ ਆਪਣੀ ਵਾਈਫ ਕੋਲ। ਸੋ ਜੇ ਤੁਸੀਂ ਵੀ ਅਪਲਾਈ ਕਰਨਾ ਆਪਣਾ ਕੋਈ ਵੀ ਵੀਜ਼ਾ, ਤੁਸੀਂ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਕੈਨੇਡਾ, ਯੂਕੇ, USA, ਕਿਤੇ ਵੀ ਜਾਣਾ ਚਾਹੁੰਦੇ ਹੋ, ਜ਼ਰੂਰ ਤੁਸੀਂ ਇੱਥੇ ਵਿਜ਼ਿਟ ਕਰ ਲਓ ਵਿਜ਼ਨ ਗਰੁੱਪ। ਤੁਹਾਡਾ ਸੁਪਨਾ ਸਾਕਾਰ ਇਹ ਜ਼ਰੂਰ ਕਰਨਗੇ। ਤੇ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines.